ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦੇ ਆ, ਇਕੱਲਾ ਬੰਦਾ ਵੱਡਾ ਨਹੀਂ ਹੁੰਦਾ। ਤੇ ਜਿਹੜੇ ਨੇ ਸਬਸਕ੍ਰਾਈਬ ਕਰਿਆ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਭਰਾਵਾਂ ਦਾ, ਤੇ ਜਿਹੜੇ ਵੀਡੀਓ ਦੇਖਦੇ ਆ ਉਦੋਂ ਜ਼ਿਆਦਾ ਧੰਨਵਾਦ ਆ ਤਹਿ ਦਿਲੋਂ। ਆਹ ਤੁਹਾਨੂੰ ਗਾਈਆਂ ਦੇਖ ਕੇ ਪਤਾ ਤਾਂ ਲੱਗ ਗਿਆ ਉਹ ਕਿੱਥੇ ਆ ਗਏ, ਗਾਈਆਂ ਦੇਖ ਕੇ ਪਤਾ ਤਾਂ ਲੱਗ ਗਿਆ ਉਹ ਕਿੱਥੇ ਆ ਗਏ। ਤਾਕੜਾ ਕੰਮ ਆ ਯਾਰ ਗਾਈਆਂ ਵਾਲਾ ਤਾਂ ਇੱਥੇ। ਪਿੰਡ ਤੁਹਾਨੂੰ ਪਤਾ ਹੀ ਹੈ ਕਿਹੜਾ ਇਹ, ਡੱਬਵਾਲੀ ਦੇ ਭਿੰਦਰ ਵਾਂਗੂ, ਡੱਬਵਾਲੀ ਦੇ ਭਿੰਦਰ ਵਾਂਗੂ ਪਿੰਡ ਆ ਬਾਈ ਇਹ ਡੱਬਵਾਲੀ। ਹਰ ਐਤਵਾਰ ਲੱਗਦੀ ਆ, 9 ਤਰੀਕ ਤੀਜਾ ਮਹੀਨਾ 2025 ਦੇ। ਭੈਣ ਗਾਈਆਂ ਕੀ ਆਉਂਦੀਆਂ ਨਾ ਟੌਪ ਕਲਾਸ ਇੱਥੇ। ਤੇ ਆਏ ਤੁਹਾਨੂੰ ਮੱਝਾਂ ਵਾਲੇ ਵੀਰ ਨਾਲ ਮੰਨਿਆ ਆਉਂਦੇ ਆ, ਕਿਸੇ ਨਾਲ ਫਸਾਉਣੇ ਆ ਕਿਸੇ ਨਾਲ ਜਾ ਕੇ ਸਿੰਘ, ਕੀ ਰੇਟ ਹੈ, ਕੀ ਗੱਲਬਾਤ ਹੈ, ਕੀ ਸਿਸਟਮ ਅੱਜ, ਕਿੰਨੇ ਕੁ ਰੇਟ ਅੱਜ ਦੇ। ਆ ਦੇਖੋ ਗਾਂ ਯਾਰ, ਬਣੂ ਇਹ ਵੀ ਬੰਬੀ। ਹਾਂ ਬਾਈ ਆ ਲਈ ਜਾਂਦਾ ਮੱਝ ਯਾਰ, ਮੱਝ ਇਹ ਵੀ ਠੀਕ ਆ। ਜਾਓ ਮਿਲਦੇ ਆ, ਕੀ ਰੇਟ ਰਹਿੰਦੇ ਆ, ਕੀ ਗੱਲਬਾਤ ਆ ਤੇ ਕੀ ਨੰਬਰ ਮਿਲਦੇ ਆ ਆਪਾਂ ਨੂੰ। ਆ ਜਾਓ ਮਿਲਦੇ ਆ ਜਾ ਕੇ। ਮੈਂ ਸੱਜਣਾ ਕੋਲ ਮੱਝ ਦਿਖਾਉਣਾ ਇੱਕ ਟੌਪ ਕਲਾਸ ਹੀ ਆ ਥੱਲੋਂ ਤਾਂ, ਪੂਰੀ ਬਰੀਡ ਵਾਲੀ ਮੱਝ। ਪੁੱਛਦੇ ਆ ਬਾਈ ਨੂੰ। ਬੇਲੂ ਦੇ ਟੌਪ ਕਲਾਸ ਆ। ਪੁੱਛਦੇ ਆ ਬਾਈ ਨੂੰ ਕਹਿਮਾ ਸੂਆ, ਕੀ ਗੱਲਬਾਤ ਆ, ਕਿੰਨਾ ਦੁੱਧ ਹੈ ਬਾਈ, ਕਿੰਨਾ ਸੂਆ ਮੱਝ ਇਹ?
ਅੱਜ ਤੀਜਾ ਸੂਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 10 ਦਿਨ ਹੋਏ।
ਕਿੰਨਾ ਦੁੱਧ ਆ ਬਾਈ ਤਿਆਰ? ਸਹੀ ਹੁਣ ਰੈਡੀ ਆ?
16 ਕਿਲੋ ਰੈਡੀ। ਭਾਵੇਂ ਚੋ ਕੇ ਲੈ ਲੈ ਦੋ ਡੰਗ ਘਰੇ।
ਕਿਹੜਾ ਪਿੰਡ ਦੱਸੇ ਬਾਈ?
ਪਿੰਡ ਮਧੀਰ ਗਿੱਦੜਬਾਹਾ ਕੋਲ।
ਕੱਦ ਕੁੱਦ ਚੰਗਾ ਸੱਜਣਾ, ਬਰੀਡ ਵਾਲੀ ਮੱਝ ਆ। ਬਾਕੀ 16 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ। ਬਾਕੀ ਥੱਲੋਂ ਸਾਫ਼ ਬਹੁਤ ਆ ਮੱਝ, ਬਾਡੀ ਬਣਤਰ ਵੀ ਬਹੁਤ ਟੌਪ ਕਲਾਸ ਆ। ਪੁੱਛਦੇ ਆ ਬਾਈ ਰੇਟ, ਰੇਟ ਕਿੰਨਾ ਦਾ?
ਕਿਵੇਂ ਬਾਈ? ਰੇਟ ਇਹਦਾ 180 ਆ।
ਮਾਨ ਤਾਨ ਕਿੰਨਾ ਕੁ ਬਾਈ ਦਾ?
ਮਾਨ ਤਾਨ ਕਰਦਾ ਮੌਕੇ ਤੇ।
ਮੋਬਾਈਲ ਨੰਬਰ ਬੋਲ ਦਿਓ ਯਾਰ।
9501762045।
ਘਰੇ ਮਿਲ ਜਾਂਦੇ ਮੱਝਾਂ ਸਾਡੇ ਕੋਲੇ, ਵਪਾਰ ਦਾ ਕੰਮ ਹੀ ਸਾਡਾ ਨਾ।
ਕਿਵੇਂ ਬਾਈ? ਨਾ ਨਾ, ਦੁੱਧ ਤੇ ਲੱਗੇ।
ਅੱਛਾ, ਦੁੱਧ ਤੇ ਲਾਈਆਂ ਨੇ। ਲੈ ਸੱਜਣੋ ਮੱਝ ਚੰਗੀ ਆ, ਬਾਡੀ ਬਣਤਰ ਵੀ ਬਹੁਤ ਟੌਪ ਕਲਾਸ, ਚਾਰੇ ਕੰਨਿਆਂ ਦੇਖੋ ਜੀ ਹੈ। ਕਰ ਲਿਓ ਸੰਪਰਕ ਬਾਈ ਨਾਲ। ਆਹ ਮੱਝ ਹੈ ਸਨ 44 ਦੀ।
ਲਾ ਮੜੀ ਸੱਜਣੋ ਵੀ ਜੈਡ ਬਲੈਕ ਤਾਜੀ ਸੂਈ ਮੱਝ ਆ। ਬਰੀਡ ਵਾਲੀ ਆ ਦੋਨਾਂ ਮੱਝਾਂ ਦੀ ਇਹਨਾਂ ਦੀ। ਇੱਥੋਂ ਦੇਖ ਭਲਾ ਪੈਰ ਦੇ ਕੇ ਚੜ ਜਾ। ਆਹ ਲੇਵਾ ਮੱਝ ਦਾ, ਬੜੀ ਤਗੜੀ ਬਰੀਡ ਮੱਝ ਦੀ ਯਾਰ। ਮੋੜ ਲਾ ਬਾਈ, ਮੋੜ ਲਿਆ। ਕਰਦੇ ਆ ਗੱਲਬਾਤ ਕੀ ਰੇਟ ਹੈ। ਪਿੰਡਾ ਪੁੰਡਾ ਬੜਾ ਚੰਗਾ ਮੱਝ ਦਾ, ਪਿੰਡਾ ਪੁੰਡਾ ਬੜਾ ਚੰਗਾ। ਪਿੱਛੋਂ ਤਾਂ ਬੰਬ ਹੀ ਕੱਢੀ ਪਈ ਹੈ ਯਾਰ। ਇਹ ਜਿਹੇ ਲੇਵੇ ਬਹੁਤ ਘੱਟ ਮਿਲਦੇ ਆ। ਤਾਜੀ ਸੂਈ ਹੈ। ਆ ਗਿਆ ਤਾਂ ਬੱਚਾ ਸਾਨੂੰ ਕੱਲ ਹੀ ਸੂਈ ਲੱਗਦੀ ਹੈ ਬਾਈ ਇਹ ਤਾਂ ਹਨਾ।
ਰਾਤ ਹੀ ਸੂਈ ਬਈ 11 ਵਜੇ।
ਇਹਦਾ ਕੀ ਰੇਟ ਆ ਬਾਈ?
ਇਹਦਾ 190।
190। ਮੱਝ ਬਹੁਤ ਸ਼ੈਲ ਆ, ਸਿੰਗਾ ਸੁੰਗਾ ਸ਼ਰੀਫ ਆ ਯਾਰ ਹਨਾ। ਧਾਰ ਧੂਰ ਦੀ ਵਧੀਆ ਪੋਲੀ ਯਾਰ ਤਾਂ।
ਧਾਰ ਇੱਕ ਨੰਬਰ ਆ ਕੱਟੀ ਆ।
ਬੱਚਾ ਕੀ ਹੈ ਬਾਈ ਮਗਰ? ਕੱਟਾ ਕੱਟੀ? ਮਗਰ ਕੱਟੀ ਵੀ ਜੈਡ ਬਲੈਕ ਹੀ ਹੈ। ਨੰਬਰ ਉਹੀ ਹੈ ਬਾਈ ਦਾ, ਕਰ ਲਿਓ ਸੰਪਰਕ। ਲੈ ਸੱਜਣੋ ਅੱਜ ਗਾਹਕ ਰਿਸ਼ਕਿਆ ਲੱਗਦਾ ਥੋੜਾ ਜਿਹਾ, ਵੱਧ ਆ ਗਾਹਕ ਥੋੜਾ ਜਿਹਾ। ਵਿੱਚ ਤਾਂ ਚੰਗੀਆਂ ਮੈਸਾਂ, ਵਿੱਚ ਤਾਂ ਯਾਰ ਘੱਟ ਦੁੱਧ ਵਾਲੀਆਂ ਹੀ ਆ, ਜਮੇ ਜਮੇ ਘੱਟ ਦੁੱਧ ਵਾਲੀਆਂ। ਆ ਜਿਵੇਂ ਆ ਖੜੀ ਮੱਝ ਤਕੜੀ ਆ, ਇਹ ਸਿਰਾ ਹੀ ਹੈ। ਮੈਂ ਤੁਹਾਨੂੰ ਝੋਟੀ ਦਿਖਾਉਣਾ ਪੂਰੀ ਖੂਬਸੂਰਤ, ਤਕੜਾ ਕੰਮ। ਅੱਛਾ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਆ। ਓਏ ਬਾਈ ਮੈਨੂੰ ਤਾਂ ਲੱਗਦਾ ਤਾਰੂਆਣੇ ਤੋਂ ਉਹਦੀ ਮੱਝ ਹੈ। ਝੋਟੀ ਚੰਗੀ ਹੈ, ਸਿੰਗਾਂ ਦੀ ਸੋਹਣੀ, ਬਰੀਡ ਵੀ ਬਹੁਤ ਆ ਝੋਟੀ। ਪੁੱਛਦੇ ਕੀ ਗੱਲਬਾਤ ਆ, ਕੀ ਰੇਟ ਹੈ, ਕਿੰਨੇ ਰੁਪਿਆਂ ਦੀ ਹੈ। ਡਰਦੀ ਆ ਥੋੜਾ ਜਿਹਾ। ਆ ਗਿਆ ਤਾਂ ਬੱਚਾ, ਤਾਜੀ ਸੂਈ ਹੈ, ਧੁੱਪੇ ਖੜੀ ਹੈ ਵਿਚਾਰੀ, ਹੌਂਕਦੀ ਆ। ਬਾਈ ਕਿੰਮਾ ਸੂਆ ਮੱਝ ਇਹ? ਤੀਜਾ। ਕਿੰਨੇ ਦਿਨ ਹੋ ਗਏ ਸੂਈ ਨੂੰ? 4-5 ਦਿਨ ਹੋ ਗਏ। ਕਿੰਨਾ ਦੁੱਧ ਆ ਹੁਣ ਹੈਗਾ? ਉਹ ਬਾਈ ਦਾ ਨਾ। ਬਾਈ ਤੇਰਾ ਪਿੰਡ ਕਿਹੜਾ ਸੱਚ ਭੁੱਲ ਗਿਆ? ਦੇਸੂ ਮਲਕਾਣਾ ਹਨਾ। ਤੂੰ ਉੱਥੇ ਕਹਿੰਦਾ ਧਨੌਲੇ ਵੀ ਗਿਆ ਸੀ ਲੈ ਕੇ ਆਇਆ ਨਾ ਵੱਡੀ ਮੱਝ। ਇਹਦਾ ਕੀ ਰੇਟ ਆ ਬਾਈ? ਤੇਰਾ ਬਾਈ ਕਾਕਾ ਹਨਾ, ਤੇਰਾ ਨਾਂ ਸੀ ਕਾਕਾ। ਕਿੰਨਾ ਬਾਈ? 1.5 ਲੱਖ। ਕਿੰਨੇ ਦੀ ਹੋ ਜੂ ਬਾਈ ਮੌਕੇ ਤੇ? ਮੱਝ ਚੰਗੀ ਹੈ ਸੱਜਣੋ, ਝੋਟੀ ਕਹਿ ਸਕਦੇ ਆ, ਮੱਝ ਨਹੀਂ ਹੈਗੀ।
ਪੂਰੀ ਬਰੀਡ ਵਾਲੀ ਝੋਟੀ ਹੈ, ਪੱਕੇ ਲੇਵੇ ਦੀ ਹੈ ਜਮਾ। ਹੋਰ ਕੀ ਦਿਖਾ ਦਿੰਦਾ ਬਾਈ, ਹਟ ਜਾਏ। ਲੇਵਾ ਬੜਾ ਫਿੱਟ ਆ ਯਾਰ ਝੋਟੀ ਦਾ। ਝੋਟੀ ਤੇਰੀ ਵਿਕ ਜੂ ਬਾਈ ਛੇਤੀ ਯਾਰ। ਹੈਂ, ਝੋਟੀ ਤੇ ਨਹੀਂ ਟਾਈਮ ਲੱਗਦਾ। ਬੰਨ ਲਾ ਬਾਈ, ਬੰਨ ਲਾ ਯਾਰ, ਬੰਨ ਲਾ ਬਸ। ਬੱਚੇ ਦਾ ਬੜਾ ਕਰਦੀ ਐ। ਲਿਆ ਲਿਆ, ਬੱਚੇ ਕੋਲੇ ਲਿਆ। ਮੱਝ ਸੱਜਣੋ ਪੂਰੀ ਟੌਪ ਕਲਾਸ ਆ ਬਾਈ। ਮੋਬਾਈਲ ਨੰਬਰ ਕਿੰਨਾ?
9416136168।
946136 68।
68।
ਕਾਕਾ ਦੇਸੂ ਮਲਗਾਣਾ, ਦੇਸੂ ਮਲਗਾਣਾ ਦਾ ਬਾਈ। ਮੱਝਾਂ ਇਹਦੇ ਕੋਲ ਬਹੁਤ ਤਕੜੀਆਂ ਹੁੰਦੀਆਂ, ਸਿਰਾ ਕੁਆਲਿਟੀ ਹੁੰਦੀ ਆ। ਮੈਂ ਸੱਜਣੋ ਇਹ ਡੱਬਵਾਲੀ ਮੰਡੀ, 9 ਤਰੀਕ ਆ, ਤੀਜਾ ਮਹੀਨਾ, ਤੇ ਮੰਡੀ ਪਈ ਆ ਖਾਲੀ, ਗਾਹਕ ਬਹੁਤ ਘੱਟ ਆ। ਹਾਂ ਬਾਈ, ਇਕੱਲੇ ਵੇਚਣ ਵਾਲੇ ਬੈਠੇ ਆ, ਗਾਹਕ ਹੈ ਨਹੀਂ। ਇਕੱਲੇ ਵੇਚਣ ਵਾਲੇ ਆ, ਗਾਹਕ ਹੈ ਨਹੀਂ। ਸੁੰਨੀ ਪਈ ਆ ਮੰਡੀ ਜਮਾਂ। ਮੈਂ ਸੱਜਣੋ ਮੱਝ ਦਿਖਾਉਣਾ ਬਾਹਲੀ ਵੱਡੀ, ਕੱਟਾ ਵੀ ਨਾਲ ਹੀ ਜਾਊ। ਇਹ ਮੈਨੂੰ ਤਾਂ ਲੱਗਦਾ ਹਾਥੀ ਉੱਥੀ ਤਾਂ ਨਹੀਂ ਚੜ੍ਹਦੀ ਇਹ, ਇਹਦਾ ਪੀਕਅਪ ਤੇ ਜਾਊਗੀ ਸ਼ੇਰੀ। ਬੜਾ ਵੱਡਾ ਕੱਦ ਕਾਠ ਆ ਭਰਾ ਮੱਝ ਦਾ। ਮੋੜ ਲਿਆ ਬਾਈ। ਉਹ ਸਿਰੇ ਹੀ ਆ, ਸਿਰ ਤੇ ਫੂਲ ਆ ਥੋੜਾ ਜਿਹਾ, ਇੱਕ ਲੇਵੇ ਤੇ ਕੱਟ ਆ ਥੋੜਾ ਜਿਹਾ। ਬੰਨ ਲਾ ਬਾਈ, ਗੱਲ ਕਰ ਵੱਡੀ ਵਾਲੀ ਹੈ। ਪੁੱਛਦੇ ਆ ਬਾਈ ਨੂੰ ਕਹਿਮਾ ਸੂਆ, ਕੀ ਗੱਲਬਾਤ ਆ।
ਮਾੜਾ ਜਿਹਾ ਪਾਣੀ ਮਾਰਨਾ ਹੀ ਰੋਕਦਾ ਮੈਂ ਇਹਨੂੰ।
ਐਡੀ ਐਡੀ ਮੈਂਸ ਕਰਾ ਮੇਰੇ ਕੋਲੇ ਸੀਗੀ, ਬਹੁਤ ਡਬਲ। ਉਹ ਨਾ ਹਾਥੀ 'ਚ ਨਹੀਂ ਮੇਚ ਆਉਂਦੀ ਸੀ, ਉਹ ਤਾਂ ਜਾਂਦੀ ਸੀ ਗੱਡੀ ਤੇ, ਪਿਕਅਪ ਟਾਟਾ ਦੇ, ਇਹ ਟਾਟਾ ਏਸ ਤੇ ਜਾਂਦੀ ਸੀ, ਇਹ ਤੇ ਨਹੀਂ ਚੜ੍ਹਦੀ ਸੀ ਇਹ। ਉਹੀ ਹਾਲ ਆ ਇਹਦਾ ਮੈਂਸ ਦਾ, ਓਡੀ ਇਹ ਹੈ। ਬੱਚੇ ਦੇ ਵੀ ਸਿਰ ਤੇ ਫੂਲ ਆ ਗਿਆ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਹੈ ਵੀਰੇ?
ਲੰਮੀ ਢਾਬ ਜੀ, ਮੁਕਤਸਰ ਸਾਹਿਬ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ ਤੁਹਾਨੂੰ? ਮੁਕਤਸਰ ਸਾਹਿਬ।
ਹਾਂਜੀ,
ਤੇ ਮੱਝ ਤੋਰ ਕੇ ਕਿੰਨਵਾਂ ਸੂਆ ਬਾਈ?
ਮੈਂ ਆਪਣੀ ਜੀ ਤੀਜਾ ਸੂਆ, ਇਹਨੂੰ ਹੋ ਗਏ ਜੀ ਅੱਜ 9 ਦਿਨ।
ਤੀਜਾ। ਕਿੰਨੇ ਦਿਨ ਹੋ ਗਏ ਸੂਈ ਨੂੰ? ਕਿੰਨਾ ਦੁੱਧ ਆ ਬਾਈ ਸਹੀ?
14 ਕਿਲੋ ਤੋਂ ਤਿਆਰ ਹੈ ਜੀ।
ਚੋਣ ਵਾਲਾ।
ਹਾਂ, ਜਿਹੜਾ ਚੋਇਆ ਜਾਣਾ, ਐਵੇਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਬਾਕੀ ਤੇ ਮੋਬਾਈਲ ਨੰਬਰ ਬਾਈ ਤੇਰਾ?
7986616318।
ਘਰੇ ਵੀ ਹੁੰਦੇ ਮੱਝਾਂ ਤੇਰੇ ਕੋਲ?
ਹਾਂ, ਘਰੇ 10 12 ਪਸ਼ੂ ਹੁੰਦੇ ਆ ਜੀ।
ਮੈਂ ਸੱਜਣੋ ਮੱਝ ਬਹੁਤ ਟੌਪ ਕਲਾਸ ਆ ਬਾਈ। ਤੇ ਰੇਟ ਕੀ ਆ ਬਾਈ ਜਾਇਜ਼ ਆ?
ਰੇਟ ਮੈਂ ਬਈ ਮੁੱਲ ਕੁਛ ਕਰੀ ਚੱਲੀਏ, 180 ਦੀ ਮੈਂ ਦੇਵਾਂਗੇ। ਸਾਰੀ ਮੰਡੀ ਚੋਂ ਮੈਂ ਤਾਂ ਕੱਦ ਜ਼ਿਆਦੇ ਹੋਊਗਾ।
ਰੇਟ ਜਾਊ। ਸੱਜਣੋ ਮਗਰ ਵੀ ਕੱਟੀ ਆ ਗਈ ਓਏ, ਇੱਕ ਨਾਲ ਇੱਕ ਫਰੀ ਹੋ ਜੂ। ਬਾਕੀ ਐਡੀਆਂ ਮੱਝਾਂ ਬਹੁਤ ਘੱਟ ਘਰ ਘਰ ਜੰਮਦੀਆਂ,
ਤਾਂ ਮਾਲਕਾਂ ਨੇ ਮੈਂ ਥੋੜੀ ਸਾਂਭੀ ਘਾਟਾ ਗਾਂਹ ਨੂੰ ਤਾਂ ਜਿੰਨੇ ਰੁਪਏ ਦੀ ਮਰਜ਼ੀ ਦੇ।
ਐਡੀਆਂ ਮੱਝਾਂ ਚੱਬਦੀਆਂ, ਚੌੜੀ ਬਥੇਰੀ ਆ ਮੱਝ, ਬੜੀ ਡਬਲ ਮੱਝ ਆ ਤਾਂ ਕੈਮਰੇ 'ਚ ਨਹੀਂ ਆਉਂਦੀ।
ਲੈ ਸੱਜਣੋ, ਤੁਹਾਨੂੰ ਨੀਲੀ ਰਾਵੀ ਦਿਖਾਉਣਾ, ਉਸੇ ਬਾਈ ਦੀ ਹੈ, ਪਿਓਰ ਨੀਲੀ ਹੈ, ਥੋੜਾ ਐਕਸਟਰਾ ਹੈਗਾ ਵੱਧ ਗੱਲ ਕਰੂੰ, ਬਰੀਡ ਵਾਲੀ ਹੈ। ਮੋੜ ਲੈ ਬਾਈ। ਨਿਸ਼ਾਨਿਆਂ ਨਿਸ਼ਾਨੀਆਂ ਸਭ ਹੈ, ਧੁੰਨੀ ਤੇ ਲੇਵੇ ਤੇ ਸੂੰ ਤੇ ਕੋਈ ਕਮੀ ਨਹੀਂ। ਮੱਝਾਂ ਦੋਹੇ ਚੰਗੀਆਂ ਬਾਈ ਦੀਆਂ। ਮੋੜ ਲਾ, ਬੰਨ ਲਾ ਬਾਈ।
ਬੱਚਾ ਇਹਨੂੰ ਇੱਥੇ ਬੰਦ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਇਹਨੂੰ 11 12 ਦਿਨ ਹੋ ਗਏ ਬਾਈ।
ਆਹ ਬੱਚਾ ਇਹਦਾ ਨਾ?
ਹਾਂ, ਇਹਦੇ ਮਗਰ ਕੱਟਾ।
ਇਹਦਾ ਦੁੱਧ ਕਿੰਨਾ ਬਾਈ ਹੁਣ ਸਹੀ?
ਇਹ ਥੱਲੇ 13 ਕਿਲੋ ਦੁੱਧ ਤਿਆਰ ਆ ਬਾਈ।
ਚਲ ਬਾਈ ਨੇ ਸਹੀ ਜਾ ਗਿਆ, ਨਹੀਂ ਤਾਂ ਬਾਹਲਾ ਦੱਸ ਦਿੰਦੇ ਆ ਭਰਾ ਵਿੱਚ ਤਾਂ।
ਹਾਂ, ਐਵੇਂ ਗੱਪ ਮਾਰਨ ਨੂੰ ਕੋਈ ਆਖੇ 20 18।
ਤੇ ਰੇਟ ਬਾਈ ਇਹਦਾ?
ਰੇਟ ਇਹ ਬਈ 1,35,000 ਦੀ ਮੈਂ ਦੇ ਦਿਆਂਗੇ।
ਨੰਬਰ ਉਹੀ ਆ ਗਿਆ ਬਾਈ ਦਾ। ਮਤਲਬ ਉਮਰ ਵੀ ਛੋਟੀ ਹੈ ਝੋਟੀ ਦੀ ਨਾ?
ਇਹ 6 ਦੰਦ ਹੀ ਆ ਬਈ ਹਜੇ, ਦੂਜਾ ਸੂਆ।
ਅੱਛਾ, ਅਜੇ ਦੰਦਾਂ 'ਚ ਹੀ ਹੈ। ਬੰਨ ਵਾਲੀ ਚੀਜ਼ ਹੈਗਾ, ਉਹਨੂੰ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਤੁਹਾਨੂੰ ਦੇ ਦਾਂ। ਲੈ ਸੱਜਣੋਂ, ਨੂੰ ਮੱਝਾਂ ਦਿਖਾਉਣਾ ਦੋ, ਗੱਭਣਾਂ ਦੋਨੇ, ਚੰਗੀਆਂ ਮੱਝਾਂ।
ਲੈ ਲਾਂਗੇ ਆਪਾਂ ਸਾਰੀ, ਪਿੰਡ ਵਗੈਰਾ ਵੀ ਪੁੱਛਾਂਗੇ, ਰੇਟ ਵੀ ਪੁੱਛਾਂਗੇ। ਤੇ ਆ ਜਾਓ ਜੀ, ਤੇਰਾ ਮੱਝ ਤੁਹਾਨੂੰ ਤੋਰ ਕੇ ਦਿਖਾਉਣਾ। ਥਾਂ ਲੇਵਾ ਦੇਖੋ, ਬਹੁਤ ਸੋਹਣਾ ਥਾਂ ਲੇਵਾ ਲੱਗਿਆ।
ਮਤਲਬ ਚੰਗੀ ਬੰਨ ਮੱਝ ਨੇ। ਹੌਲੀ ਓਏ, ਹੌਲੀ ਹੌਲੀ, ਤੈਨੂੰ ਕੀ ਆਖਿਆ ਮੈਂ?
ਉਹਦਾ
ਮੱਝ ਚੰਗੀ ਹੈ ਬਾਈ ਦੀ, ਲੱਗਦੀ ਤੀਜੇ ਸੂਏ ਆ ਸੂਣ ਵਾਲੀ, ਤੀਜੇ ਸੂਏ ਸੂਣਾ ਮੱਝ ਨੇ। ਤੇਰੇ ਵਾਲੇ ਚ ਨਹੀਂ ਦੀਂਦਾ ਇੱਥੋਂ, ਮੇਰੇ ਵਾਲਾ ਆਟੋਮੈਟਿਕ ਹੈ, ਮੇਰੇ ਵਾਲਾ ਆਟੋਮੈਟਿਕ ਹੈ।
ਇੱਕ ਮੱਝ ਹੋਰ
ਹਾਂ, ਤੁਹਾਨੂੰ ਲੇਵਾ, ਚਮੜੀ ਬਹੁਤ ਪਤਲੀ ਹੈ ਮੱਝ ਦੀ ਯਾਰ, ਬਹੁਤ ਜ਼ਿਆਦਾ ਪਤਲੀ ਹੈ। ਇੱਕ ਆ ਗਈ ਸੱਜਣੋ ਮੱਝ ਬਾਈ ਦੀ, ਇਹ ਕੱਢੂ ਇੱਕ ਅੱਧਾ ਦਿਨ, ਕੋਈ ਚੱਕਰ ਨਹੀਂ।
ਇਹ ਵੀ ਥਾਂ ਲੇਵਾ ਇਹਦਾ ਵੀ ਪੂਰਾ ਗੈਬ ਹੈ ਯਾਰ, ਪੂਰਾ ਗੈਬ, ਬਹੁਤ ਸੋਹਣਾ ਥਾਂ ਲੇਵਾ ਲੱਗਿਆ।
ਚੈੱਕ ਕਰ ਲਓ। ਪੁੱਛਦੇ ਆ ਬਾਈ ਨੂੰ ਤੋਰ ਕੇ,
ਤੇ ਲਓ ਜੀ, ਇਹ ਵੀ ਆਪਾਂ ਤੋਰ ਕੇ ਦਿਖਾਉਣਾ ਤੁਹਾਨੂੰ, ਦੋਨੇ ਮੱਝਾਂ ਤੋਰ ਕੇ ਦਿਖਾਉਂਦੇ ਆ। ਤੇ ਬਾਕੀ ਰੇਟ ਵਗੈਰਾ ਲੈ
ਪੁੱਛਦੇ ਆ ਬਾਈ ਨੂੰ ਕੀ ਰੇਟ ਹੈ ਇਹਦਾ ਵੀ। ਪਹਿਲਾਂ ਤੁਹਾਨੂੰ ਉਹ ਦਿਖਾ ਦਾਂ, ਫਿਰ ਇਹਦਾ ਰੇਟ ਨੰਬਰ ਵਾਈਜ਼ ਪੁੱਛ ਲਿਓ ਕੀ ਰੇਟ ਹੈ, ਕੀ ਗੱਲਬਾਤ ਹੈ।
ਜ਼ਿਆਦਾ ਗੈਬ ਹੈ, ਪਤਲੀ ਚਮੜੀ ਦੀ, ਕੱਦ ਕੁੱਦ ਕਰਨੀ ਵੀ ਪੂਰੀ ਸਿਰਾ ਚੀਜ਼ ਹੈ, ਚੰਗੀ ਮੱਝ ਹੈ।
ਚੰਗੀ ਹੈ ਮੱਝ।
ਤੇ ਮਿੱਤਰੋ
ਹਾਂ, ਉਹ ਤਾਂ ਪਤਾ ਮੈਨੂੰ ਪਤਾ, ਰਾਹ ਦਿੰਦਾ ਸੀ ਉਹ ਬੰਨਾ।
ਪੁੱਛਦੇ ਆ ਬਾਈ ਰੇਟ ਰੂਟ ਕੀ ਗੱਲਬਾਤ ਹੈ, ਕਿਵੇਂ ਕੁਛ। ਮੈਂ ਸੱਜਣੋ, ਮੈਸਾਂ ਸ਼ਰੀਫ ਬਹੁਤ ਹੈ,
ਸਾਰੀਆਂ ਹੁੰਦੀਆਂ ਨੇ।
ਕੰਮ ਵਪਾਰ ਦਾ ਬਾਈਆਂ ਦਾ।
ਉਹਦਾ ਮਾਨ ਤਾਨ ਕਰ ਦਾਂਗੇ
ਮੱਝਾਂ ਚੰਗੀਆਂ ਬਾਈ ਕੋਲੇ। ਬਾਈ ਸਤਿ ਸ੍ਰੀ ਅਕਾਲ।
ਰੇਟ ਵੀ
ਕਿਹੜਾ ਪਿੰਡ ਆ ਬੇਬੇ?
ਮਾਨਸਾ ਜੀ।
ਮਾਨਸਾ। ਆ ਝੋਟੀ ਬਾਈ ਦੂਜੇ ਨੰਬਰ ਵਾਲੀ ਤੋਰ ਕੇ ਦਿਖਾਈ ਹੈ। ਕਿੰਨਾ ਸੂਆ ਸੂਣਾ ਇਹਨੇ?
ਇਹ ਦੂਜਾ ਸੂਆ ਸੂਣਾ ਜੀ।
ਕਰਕੇ ਦੱਸਿਆ ਕਰੋ ਕਿਵੇਂ ਲੱਗਦੀਆਂ ਸਾਡੀਆਂ ਵੀਡੀਓ।
ਕਿੰਨੇ ਕੁ ਦਿਨ ਰਹਿ ਗਏ ਤੇ?
ਦਿਨ 10 ਪਏ ਨੇ, 20 ਤਰੀਕ ਨੂੰ ਦਿਨ ਪੂਰੇ ਆ।
ਕਰ
ਠੀਕ ਹੈ।
ਕਰਿਓ ਪ੍ਰਗਟ।
ਲੇਵਾ ਲੂਵਾ ਚੰਗਾ ਖੋਲੂ ਸੱਜਣੋ, ਜੇ ਇੰਨੇ ਦਿਨ ਕੱਢਦੀ ਆ ਤਾਂ। ਤੇ ਕੀ ਰੇਟ ਆ ਬੱਬੇ ਦਾ?
ਇਹਦਾ 1.40 ਹੈ ਜੀ।
ਮਾਨ ਤਾਨ ਹੋ ਜਾਊ।
ਮਾਨ ਤਾਨ ਮੌਕੇ ਤੇ ਕਰ ਦਾਂਗੇ।
ਠੀਕ ਹੈ। ਬਾਕੀ ਲੇਵਾ ਚੌੜਾ ਖੋਲਣਾ ਸੱਜਣੋ ਝੋਟੀ ਨੇ, ਹੈ ਵੀ ਗੋਲਾ, ਪਤਲੀ ਚਮੜੀ ਤੇ। ਇੱਕ ਬਾਈ ਆ ਖੜੀ ਆ, ਇਹ ਕਿੰਨਾ ਸੂਆ ਸੂਣਾ ਬਾਈ?
ਇਹ ਤੀਜਾ ਸੂਆ ਜੀ।
ਇਹ ਤੀਜਾ ਸੂਗੀ। ਇਹਦੇ ਕਿੰਨੇ ਦਿਨ ਰਹਿੰਦੇ ਆ?
ਇਹਦੇ ਵੀ ਇਕੱਠੀਆਂ ਹੋਣਗੀਆਂ, ਬਸ 2-4 ਦਿਨ ਦਾ ਫਰਕ ਹੈ ਬਸ ਇਹਨਾਂ ਦਾ ਜੀ।
ਬਾਕੀ ਸ਼ਰੀਫ ਬਹੁਤ ਆ ਦੋਨੇ ਮੱਝਾਂ, ਗਾਲਾ ਕਰੀ ਜਾਂਦੇ ਆ, ਲੇਵਾ ਇਹਨੇ ਬਹੁਤ ਚੌੜਾ ਖੋਲਣਾ। ਇਹਦਾ ਕੀ ਰੇਟ ਆ ਬਾਈ?
1.40 ਇਹਦਾ ਜੀ।
ਤੇ ਨੰਬਰ ਤੁਹਾਡਾ ਮੋਬਾਈਲ?
79017 26827।
ਹਾਂਜੀ। 26827। ਨਾਮ ਕੀ ਹੈ ਜੀ ਆਪਣਾ?
ਨਾਮ ਸ਼ੰਕਰ ਸ਼ਰਮਾ।
ਸ਼ੰਕਰ ਸ਼ਰਮਾ ਬਾਈ ਮਾਨਸਾ ਤੋਂ। ਕਰ ਲਿਓ ਸੰਪਰਕ ਬਾਈ ਨਾਲ।
ਪਤਾ ਨਹੀਂ ਕਿੱਧਰ ਲੈ ਗਏ ਬਈ ਯਾਰ।
ਪਿੰਡ ਮਾਨਸਾ ਬਾਈ ਦਾ, ਕਰ ਲਿਓ ਸੰਪਰਕ ਬਾਈ ਨਾਲ। ਕਿਹੜਾ ਪਿੰਡ ਹੈ? ਮੈਂ ਤੁਹਾਨੂੰ ਬੱਚੀ ਬਹੁਤ ਸੋਹਣੀ ਮਿਲ ਗਈ। ਕਿੰਨੀ ਉਮਰ ਹੈ ਇਹਦੀ?
ਕੀ ਮੰਗਦਾ?
ਕਿੰਨੇ ਦੇਗਾ? ਰੋਕ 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 ਲਾ ਯਾਰ ਮਾੜੀ ਜਿਹੀ। ਕਿਹੜਾ ਪਿੰਡ ਹੈ? ਮੋਬਾਈਲ ਨੰਬਰ ਦੱਸ ਤੇਰਾ।
98558 58 33152।
98500 ਹਾਂ। 3351। ਘਰੇ ਲੈ ਕੇ ਨਾ ਉਹਨਾਂ ਨੂੰ? ਘਰੇ ਲੈ ਕੇ ਨਾ।
ਨਹੀਂ ਆਏ।
ਚੱਲ ਇੱਥੇ ਚੱਲ ਦੇਖਦੇ ਆ। ਚੱਲ ਕੋਈ ਲੈ ਕੇ ਚੱਲ ਆਉਣਾ ਮੈਂ। ਪੀ ਲੈਣ ਦੇਣਾ ਯਾਰ, ਪਾਣੀ ਪੀ ਲੈਂਦੇ ਬਸ। ਬੱਚੀ ਬਹੁਤ ਸੋਹਣੀ ਆ ਬਾਈ ਕੋਲੇ। ਆਹ ਦੇਖ ਯਾਰ, ਗੁਲਾਬੀ ਨੱਕ ਆ, ਛੋਟੀ ਉਮਰ ਦੇ, ਝੋਲੀ ਝਾਲੀ ਬਹੁਤ ਵੱਡੀ ਆ। ਨੰਬਰ ਤੁਹਾਨੂੰ ਲੈ ਤਾ ਜੇ ਲੈਣੀ ਹੋਵੇ ਬੱਚੀ। ਆ ਇੱਥੋਂ ਥਾਂ ਤੁਸੀਂ ਤਾਂ ਜਾਂ ਗੱਭਣ ਹੁੰਦੀ ਹੈ। ਆਹ ਦੇਖ ਯਾਰ ਥਣ, ਝੋਲੀ ਬਹੁਤ ਬਣਾ ਗਈ ਬੱਚੀ। ਲੈ ਤੁਹਾਨੂੰ ਝੋਟੀ ਦਿਖਾਉਣਾ ਇੱਕ ਛੋਟੇ ਮੁੱਲ ਦੀ, ਛੋਟੇ ਮੁੱਲ ਦੀ ਝੋਟੀ ਦਿਖਾਉਣੇ ਆ। ਮੋੜ ਲਾ ਬਾਈ। ਕੀ ਰੇਟ ਆ, ਕੀ ਗੱਲਬਾਤ ਆ? ਸਿੰਗਾਂ ਦੀ ਬਾਹਲੀ ਕੁੰਡੀ ਹੈ, ਬੜਾ ਭੈੜਾ ਸਿੰਗ ਲੱਗਿਆ ਇਹਦੇ, ਪੂਰੀ ਕੁੰਡੀ ਹੈ ਸਿੰਗਾਂ ਦੀ। ਤੇ ਮਿਲਦੇ ਆ ਬਾਈ ਨੂੰ, ਕੀ ਰੇਟ ਆ, ਕੀ ਗੱਲਬਾਤ ਆ। ਥਣਾ ਥਣਾ ਦੀ ਪੂਰੀ ਟੌਪ ਕਲਾਸ ਆ।
ਬਾਈ ਹਾਂ, ਬਾਈ ਨੂੰ ਮੋਬਾਈਲ ਨੰਬਰ ਵੀ ਪੁੱਛਦੇ।
ਆ ਗਿਆ ਬੱਚਾ ਇਹਦਾ।
ਬਾਈ ਕਹਿੰਦਾ ਵੀ ਕਿੰਨਾ ਬਾਈ? 9727। ਹਾਂਜੀ, 55। ਠੀਕ ਹੈ। ਲਓ ਬਾਈ ਦਾ ਨੰਬਰ ਜ਼ਰੂਰ ਬਾਈ ਨਾਲ ਕਨੈਕਟ ਕਰਿਓ।
ਬਾਈ ਜਿਹੜੀ ਝੋਟੀ ਤੋਰ ਕੇ ਦਿਖਾਈ, ਕਿੰਨਾ ਸੂਆ ਇਹ?
ਆ ਜਾਓ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਹੋ ਗਿਆ 1.5 ਮਹੀਨਾ।
ਲੈ ਸੱਜਣ ਉਂਗਲ ਨਹੀਂ ਟੱਪਦੀ ਸਿੰਗਾਂ ਵਿੱਚ ਦੀ। ਡੇਢ ਮਹੀਨਾ ਹੋ ਗਿਆ। ਕਿੰਨਾ ਦੁੱਧ ਆ ਬਾਈ ਹੁਣ?
ਦੁੱਧ ਹੈਗਾ 11 ਕਿਲੋ। ਹਾਂਜੀ, 1.10।
ਕੀ ਰੇਟ ਆ ਬਾਈ ਦਾ? ਮੋਬਾਈਲ ਨੰਬਰ ਬੋਲੀ ਤੇਰਾ।
98727 56133।
ਹਾਂਜੀ। 5600।
33।
ਕਿਹੜਾ ਪਿੰਡ ਆ ਬਾਈ?
ਕੋਟ ਫੱਤਾ, ਬਠਿੰਡਾ ਜ਼ਿਲ੍ਹਾ।
ਕੋਟ ਫਤਿਹ, ਬਠਿੰਡਾ ਜ਼ਿਲ੍ਹਾ ਬਾਈ ਦਾ। ਕਰ ਲਿਓ ਸੰਪਰਕ। ਝੋਟੀ ਚੰਗੀ ਆ ਬਾਈ ਥੱਲੋਂ ਵੀ। ਲੈ ਸੱਜਣੋ, ਇਹ ਮੰਡੀ ਤੁਹਾਨੂੰ ਦਿਖਾ ਦੀ, ਖਾਲੀ ਪਈ ਆ, ਗਾਹਕ ਨਹੀਂ ਹੈਗਾ। ਆ ਬਾਈ ਬੱਚੀਆਂ ਬੱਚੀਆਂ ਲਈ ਆਉਂਦਾ, ਤਿੰਨ ਬੱਚੀਆਂ ਬਾਈ ਕੋਲੇ ਘੁੰਗਰੂ ਵਾਲੀਆਂ।
ਜੇ ਕਿਸੇ ਨੇ ਲੈਣੇ ਆ, ਹੁਣ ਲੇਵੇ ਲੂਵੇ ਫੁੱਲ ਹੈ, ਮੰਡੀ ਤੋਂ ਮਿਲ ਜਾਂਦੀਆਂ ਆਮ ਹੀ। ਲਓ ਸੱਜਣੋ ਬੱਚੀਆਂ ਬਾਈ ਕੋਲੇ। ਬਾਈ ਕੈ ਬੱਚੀਆਂ ਲਿਆ?
ਪੰਜ ਨੇ।
ਹੋ ਜਾਂਦੀਆਂ ਤਿੰਨ ਹਨਾ। ਘੁੰਗਰੂ ਵਾਲੀਆਂ ਬੱਚੀਆਂ ਬਾਈ ਕੋਲੇ ਬਹੁਤ ਟੌਪ ਕਲਾਸ ਯਾਰ। ਉਮਰ ਬਾਈ 10 10 11 11 ਮਹੀਨਿਆਂ ਦੀ ਲੱਗਦੀ ਹੈ ਇਹਨਾਂ ਦੀ ਹਨਾ, ਕਿ ਵੱਧ ਹੈ?
ਇਹਦਾ 10 8 ਮਹੀਨੇ ਦੀ, ਇਹ 5 5 6 ਮਹੀਨੇ ਦੀ।
ਕਿਹੜਾ ਪਿੰਡ ਆ ਬਾਈ ਆਪਣਾ?
ਰਾਈਆ ਜੀ।
ਰਾਈਆ ਕਿੱਥੇ ਕੁ ਬਾਈ?
ਰਾਮਪੁਰਾ ਫੂਲ ਕੋਲੇ ਜੀ।
ਰਾਮਪੁਰਾ ਫੂਲ ਕੋਲੇ। ਤੁਹਾਡੇ ਕੋਲ ਮਿਲ ਜਾਂਦੀਆਂ ਬੱਚੀਆਂ ਬਾਈ ਚੰਗੀਆਂ?
ਹਾਂ, ਵਧੀਆ ਮਿਲ ਜਾਂਦੀ
ਵਧੀਆ ਲਿਆਉਣਾ ਬਰੀਡ ਵਾਲੀਆਂ ਹਨਾ।
ਹਾਂਜੀ ਹਾਂ।
ਤੇ ਕੀ ਰੇਟ ਤੋਂ ਸ਼ੁਰੂ ਹੋ ਜਾਂਦਾ ਬਾਈ ਕੰਮ ਯਾਰ?
ਬਾਈ ਬੱਚੀ ਦੇਖੋ ਦੇਖਾ ਜੀ। ਹਾਂ ਜੀ।
ਅੱਛਾ, ਤੇ ਮੋਬਾਈਲ ਨੰਬਰ ਬੋਲ ਦੇ ਫਿਰ ਤੇਰਾ।
6280601516 ਜੀ।
6280601516।
ਹਾਂਜੀ।
ਨਾਮ ਕੀ ਹੈ ਬਾਈ ਆਪਣਾ?
ਗੋਰਾ ਜੀ।
ਗੋਰਾ ਨਾਮ ਬਾਈ ਦਾ, ਰਾਈਆ ਪਿੰਡ ਹੈ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਬਾਈ ਤੋਂ ਬੱਚੀਆਂ ਲੈ ਸਕਦਾ ਜਿਹੜੇ ਸੱਜਣਾਂ ਨੇ, ਬੱਚੀਆਂ ਵਾਲਿਆਂ ਦਾ ਬਹੁਤ ਫੋਨ ਆਉਂਦੇ ਆ। ਕਰ ਲਿਓ ਸੰਪਰਕ ਬਾਈ ਨਾਲ। ਲੈ ਸੱਜਣੋ ਗਾਂ ਦਿਖਾਉਣਾ ਤੁਹਾਨੂੰ।
ਉਹ ਗਿਆਨੀ ਆ ਜਾਣਾ ਵੀਡੀਓ ਬਣਾ।
ਓਏ ਤੁਰ ਪੂਗੀ ਬਾਈ ਯਾਰ, ਤੁਰ ਪੂਗੀ? ਡਰਦੀ ਹੈ ਨਾ? ਚੱਲ ਡਰਦੀ ਹੈ, ਖੜੀ ਹੁੰਦਾ। ਲੇਵਾ ਬੜਾ ਫਿੱਟ ਹੈ ਕਰਮ ਵਾਲੀ ਦਾ, ਦੁੱਧ ਵਾਲੀ ਬੈੜ ਹੈ। ਆ ਗਿਆ ਤਾਂ ਬੱਚਾ ਨਾੜੂਆ ਨਾਲ ਆ। ਬਾਈ ਕਿੰਨਾ ਚਿਰ ਹੋ ਗਿਆ ਸੂਈ ਨੂੰ? ਰਾਤ ਸੂਈ ਜੀ। ਤੇ ਪਹਿਲਾ ਕਿ ਦੂਜਾ ਸੂਈ ਜੀ?
ਪਹਿਲਾ ਸੂਆ, ਚਾਰ ਦੰਦ।
ਚੌਗੀ ਆ ਮੂੰਹੋਂ? ਲੈ ਸੱਜਣੋ ਮੂੰਹੋਂ ਵੀ ਚੌਂਕੀ ਆ, ਕੱਚੀ ਆ ਬੱਛੀ ਜਮੇ।
ਬੜਾ ਸਿਸਟਮ ਬਾਈ।
ਲੇਵੇ ਦੇ ਹਿਸਾਬ ਨਾਲ ਵੱਡੀ ਲੱਗਦੀ ਹੈ।
ਗੈਰ ਨਸਲ ਦੀ ਵੱਛੀ ਆ।
ਮਗਰ ਆ ਗਈ ਗਿਰ ਬੱਛੀ। ਇਹ ਬੱਛੀਆਂ ਉਹ ਭਾਲਦੇ ਫਿਰਦੇ, ਇੱਕ ਨਾਲ ਇੱਕ ਫਰੀ ਮਿਲ ਜੂ। ਤੇ ਬਾਬੇ ਰੇਟ ਕੀ ਇਹਦਾ ਸਹੀ ਆ?
ਰੇਟ 70,000, 65,000 ਦੇ ਦਾਂਗੇ।
65,000। ਠੀਕ ਹੈ, ਮਾਨ ਤਾਨ ਚੱਲ ਮੌਕੇ ਤੇ ਹੋ ਜੂਗਾ,
ਹੋ ਜੀ, ਹੋ ਜੂ।
ਕੋਈ ਚੱਕਰ ਨਹੀਂ ਹੁੰਦਾ। ਤੇ ਮੋਬਾਈਲ ਨੰਬਰ ਕੀ ਹੈ ਬਾਬੇ?
99699 699 75899।
99 699 75899। ਪਿੰਡ ਕਿਹੜਾ ਗਿਆ ਜੀ ਆਪਣਾ?
ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਪਿੰਡ ਬੈਰੋਕੇ। ਆਉਂਦੇ ਜਾਂਦੇ ਹੁੰਦੇ ਆ। ਬਾਬੇ ਦਾ ਆ ਗਿਆ ਪਿੰਡ ਗੋਰੇ ਦਾ, ਤੇ ਕਰ ਲਿਓ ਸੰਪਰਕ ਬਾਈ ਨਾਲ। ਲੈ ਸੱਜਣੋ, ਇਹ ਸੀ ਤੁਹਾਨੂੰ ਦਿਖਾਤੀ ਮੰਡੀ। ਐ ਪਈ ਆ ਖਾਲੀ ਜਮਾ। ਬਹਿੜਾਂ ਬਹੁਤ ਆ, ਬਹਿੜ ਤਾਂ ਇਹ ਮਰਜ਼ੀ ਲੈ ਜਾ ਤਾਂ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲੂਗਾ। Sandhu dairy farm sardulgarh। ਮਿਲਾਂਗੇ ਹੁਣ ਧਨੌਲੇ ਮੇਲੇ ਦਾ। ਤੋਰ ਕੇ ਵੀ ਦਿਖਾਤੀ ਬੱਛੀ ਬਾਈ ਨੇ। ਕਿਆ ਬਾਤ ਆ ਯਾਰ, ਚਾਰ ਦੰਦ ਦੇ ਹਿਸਾਬ ਨਾਲ ਨਾ ਕੋਕੇ ਜੜਦੇ ਮਾਂ ਦੀ ਧੀ ਨੇ ਕੋਕੇ। ਤੇ ਆਜੋ ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ।